ਸੁਖਨਾ ਝੀਲ ਦੇ ਪਾਣੀ ਦਾ ਪੱਧਰ ਪਹੁੰਚਿਆ ਖਤਰੇ ਦੇ ਨਿਸ਼ਾਨ 'ਤੇ, ਪ੍ਰਸ਼ਾਸਨ ਨੇ ਜਾਰੀ ਕੀਤੇ ਚੇਤਾਵਨੀ ਭਰੇ ਹੁਕਮ। ਚੰਡੀਗੜ੍ਹ ਦੀ ਮਸ਼ਹੂਰ ਸੁਖਨਾ ਝੀਲ ਵਿੱਚ ਪਾਣੀ ਦੇ ਪੱਧਰ ਨੇ ਖਤਰੇ ਦੇ ਨਿਸ਼ਾਨ ਨੂੰ ਛੂਹ ਲਿਆ ਹੈ। ਲਗਾਤਾਰ ਹੋ ਰਹੇ ਮੀਂਹ ਦੇ ਚੱਲਦੇ ਝੀਲ 'ਚ ਪਾਣੀ ਦੀ ਮਾਤਰਾ ਲੰਬੀ ਹੱਦ ਤੱਕ ਵੱਧ ਚੁੱਕੀ ਹੈ, ਜਿਸ ਕਾਰਨ ਅਹੁਦੇਦਾਰ ਚਿੰਤਤ ਹੋ ਚੁੱਕੇ ਹਨ। ਕੀ ਹੈ ਖਤਰਾ? ਸੁਖਨਾ ਝੀਲ ਦਾ ਪਾਣੀ ਜਦੋਂ ਇੱਕ ਨਿਰਧਾਰਿਤ ਪੱਧਰ ਤੋਂ ਵੱਧ ਜਾਂਦਾ ਹੈ, ਤਾਂ ਇਸ ਨਾਲ ਆਲੇ-ਦੁਆਲੇ ਦੇ ਇਲਾਕਿਆਂ ਨੂੰ ਨੁਕਸਾਨ ਪਹੁੰਚਣ ਦਾ ਖਤਰਾ ਬਣ ਜਾਂਦਾ ਹੈ, ਖਾਸ ਕਰਕੇ ਚੰਡੀਗੜ੍ਹ ਸੈਕਟਰ 1, 5, 6 ਅਤੇ ਇਟਵਾਸੀ ਖੇਤਰ। ਪ੍ਰਬੰਧਨ ਦੀ ਕਾਰਵਾਈ। ਪਾਣੀ ਵਧਣ ਕਾਰਨ ਅਧਿਕਾਰੀਆਂ ਵੱਲੋਂ ਝੀਲ ਦੇ ਖੋਲ੍ਹਣ ਯੋਗ ਗੇਟ ਤਿਆਰ ਰੱਖਣ ਦੇ ਹੁਕਮ ਜਾਰੀ ਹੋ ਗਏ ਹਨ। ਜੇਕਰ ਮੀਂਹ ਇਸੇ ਤਰ੍ਹਾਂ ਜਾਰੀ ਰਿਹਾ ਤਾਂ ਵਾਟਰ ਰਿਲੀਜ਼ ਕਰਨਾ ਪਵੇਗਾ, ਤਾਂ ਜੋ ਨੀਵੇਂ ਇਲਾਕਿਆਂ ਵਿੱਚ ਪਾਣੀ ਨਾ ਭਰੇ। ਲੋਕਾਂ ਲਈ ਚੇਤਾਵਨੀ। ਸਥਾਨਕ ਨਿਵਾਸੀਆਂ ਨੂੰ ਚੇਤਾਇਆ ਗਿਆ ਹੈ ਕਿ ਸੁਖਨਾ ਝੀਲ ਦੇ ਨੇੜੇ ਨਾ ਜਾਣ, ਖਾਸ ਕਰਕੇ ਬੱਚੇ ਅਤੇ ਵੱਧ ਉਮਰ ਦੇ ਲੋਕ। ਜਾਣਕਾਰੀ ਲਈ, ਸੁਖਨਾ ਝੀਲ ਇੱਕ ਮਨੁੱਖੀ ਬਣਾਈ ਝੀਲ ਹੈ, ਜੋ ਹਰੇਕ ਮੌਸਮ ਵਿੱਚ ਸੈਲਾਨੀਆਂ ਦੀ ਖਿੱਚ ਬਣੀ ਰਹਿੰਦੀ ਹੈ, ਪਰ ਜਦ ਪਾਣੀ ਦੀ ਮਾਤਰਾ ਖਤਰਨਾਕ ਪੱਧਰ ਨੂੰ ਛੂੰਹਦੀ ਹੈ ਤਾਂ ਝੀਲ ਦੇ ਕੰਟਰੋਲ ਗੇਟ ਖੋਲ੍ਹਣ ਦੀ ਵਿਵਸਥਾ।